ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਝੋਨੇ ਦੇ ਬੀਆਂ ਨੂੰ ਲੈ ਕੇ ਭੰਬਲ ਭੂਸਾ ਬਣਿਆ ਪਿਆ ਵੀ ਕਿਹੜਾ ਬੀਜ ਇਸ ਸਾਲ ਲੱਗੂ, ਕਿਹੜਾ ਨਾ ਲੱਗੂ, ਜਾਂ ਕਿਹੜਾ ਲਾਈਏ ਤੇ ਕਿਹੜਾ ਨਾ ਲਾਈਏ, ਉੱਥੇ ਦੂਜੇ ਪਾਸੇ ਪੰਜਾਬ ਦੇ ਵਿੱਚ ਝੋਨੇ ਦੀ ਜਿਹੜੀ ਬਿਜਾਈ ਹੈ, ਝੋਨੇ ਦੀ ਟਰਾਂਸਪਲਾਂਟਿੰਗ ਆਪਾਂ ਕਹਿ ਦਈਏ, ਝੋਨਾ ਲਾਉਣਾ ਕਹਿ ਦਈਏ, ਉਹ ਸ਼ੁਰੂ ਹੋ ਚੁੱਕਿਆ ਹੈ। ਮਿਤੀ ਇੱਕੀ ਅਪ੍ਰੈਲ ਦੋ ਹਜ਼ਾਰ ਪੱਚੀ ਦਾ ਇਹ ਸੀਨ ਹੈ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਝੋਨਾ ਲੱਗ ਰਿਹਾ ਹੈ। ਔਰ ਇਸ ਦਿਨ ਜੇ ਗੱਲ ਕਰੀਏ ਤਾਂ ਕੁਛ ਏਰੀਏ ਦੇ ਵਿੱਚ ਹਲੇ ਕਣਕਾਂ ਦੀ ਵਾਢੀ ਜਾਂ ਕੁਝ ਪਰਸੈਂਟ ਕਹੀਏ ਦਸ ਤੋਂ ਪੰਦਰਾਂ ਪਰਸੈਂਟ ਇੱਕੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਕਣਕਾਂ ਦੀ ਵਾਢੀ ਬਕਾਇਆ ਸੀ ਤੇ ਘੱਟੋ ਘੱਟ ਪੰਜਾਹ ਪਰਸੈਂਟ ਤੋਂ ਉੱਪਰ ਜਿਹੜੀ ਤੂੜੀ ਬਣਨ ਵਾਲੀ ਬਕਾਇਆ ਸੀ, ਪਰ ਇਹਨਾਂ ਦਿਨਾਂ ਦੇ ਵਿੱਚ ਹੀ ਝੋਨਾ ਜਿਹੜਾ ਲਾਉਣਾ ਸ਼ੁਰੂ ਹੋ ਗਿਆ। ਖੈਰ, ਇਹ ਵੀ ਪੰਜਾਬ ਦੇ ਰੰਗ ਨੇ, ਕੁਛ ਇਹ ਜ਼ਿਲ੍ਹੇ ਹੈ ਜਿੱਥੇ ਸਪੈਸ਼ਲ ਛੋਟਾਂ ਹੁੰਦੀਆਂ ਔਰ ਇੱਥੇ ਜਿਹੜਾ ਝੋਨਾ ਇਹ ਬੜਾ ਜਲਦੀ ਲਗਾ ਦਿੱਤਾ ਜਾਂਦਾ। ਜਦੋਂ ਆਪਾਂ ਝੋਨਾ ਲਾਉਣ ਦੀ ਤਿਆਰੀ ਕਰਾਂਗੇ ਬਾਕੀ ਪੰਜਾਬ, ਉਦੋਂ ਨੂੰ ਇਹਨਾਂ ਦਾ ਝੋਨਾ ਜਿਹੜਾ ਕੀ ਆ ਵੀ ਨਸਾਰੇ ਵੱਲ ਨੂੰ ਚੱਲ ਪਊਗਾ, ਤੇ ਜਦੋਂ ਆਪਣਾ ਝੋਨਾ ਚੱਲਣਾ ਹੈ, ਵਧੀਆ ਤਰੀਕੇ ਨਾਲ ਬੂਝਾ ਮਾਰਨਾ, ਉਦੋਂ ਨੂੰ ਇਹ ਝੋਨਾ ਵੱਢ ਲੈਣਗੇ ਤੇ ਦੁਬਾਰੇ ਫੇਰ ਝੋਨਾ ਇੱਥੇ ਲੱਗ ਜੂਗਾ। ਤਾਂ ਇੱਥੇ ਦੋ ਵਾਰੀ ਝੋਨਾ ਲੱਗ ਜਾਂਦਾ ਇਹਨਾਂ ਪਿੰਡਾਂ ਦੇ ਵਿੱਚ। ਤਾਂ ਬੜੇ ਹੀ ਵਧੀਆ ਸੀਨ ਹੈ ਵੀ ਇੱਕ ਪਾਸੇ ਪੰਜਾਬ 'ਚ ਕਣਕ ਖੜੀ ਹੈ, ਝੋਨੇ ਦੇ ਬੀਆਂ ਨੂੰ ਲੈ ਕੇ ਬੜਾ ਭੰਬਲ ਭੂਸਾ ਹੈ, ਤੇ ਦੂਜੇ ਪਾਸੇ ਝੋਨਾ ਜਿਹੜਾ ਲੱਗਣਾ ਵੀ ਸ਼ੁਰੂ ਹੋ ਗਿਆ।